ਵਿਚਾਰੇ ਮਜ਼ਦੂਰਾਂ ਤੇ ਬਹੁਤ ਵੱਡੀ ਆਫਤ ਆਣ ਪਈ ਜਦੋਂ ਫੈਕਟਰੀ ਨੂੰ ਅੱਗ ਲੱਗ ਗਈ, ਕਿਉਂਕਿ ਵੱਡਾ ਭਾਣਾ ਮਜ਼ਦੂਰਾਂ ਨਾਲ ਵਾਪਰਿਆ। ਘਟਨਾ ਇਹ ਵਾਪਰੀ ਜੀ ਕਿ ਬੀਤੀ ਰਾਤ ਇੱਕ ਗੱਦਿਆਂ ਵਾਲੀ ਫੈਕਟਰੀ ਨੂੰ ਭਿਆਨਕ ਅੱਗ ਲੱਗ ਗਈ, ਜਿਹਦੇ ਵਿੱਚ 3 ਮਜ਼ਦੂਰ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ। ਇਹ ਘਟਨਾ ਬਠਿੰਡਾ ਦੇ ਪਿੰਡ ਗਹਿਰੀ ਬੁੱਟਰ 'ਚ ਵਾਪਰੀ, ਜਿੱਥੇ ਇੱਕ ਗੱਦਿਆਂ ਵਾਲੀ ਫੈਕਟਰੀ ਨੂੰ ਭਿਆਨਕ ਅੱਗ ਲੱਗ ਗਈ, ਜਿਹਦੇ ਕਾਰਨ ਉਸ ਫੈਕਟਰੀ ਵਿੱਚ ਕੰਮ ਕਰਦੇ 3 ਮਜ਼ਦੂਰ ਝੁਲਸੇ ਗਏ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ। ਮਜ਼ਦੂਰਾਂ ਨਾਲ ਵਾਪਰੀ ਇਸ ਮੰਦਭਾਗੀ ਘਟਨਾ ਤੇ ਮਜ਼ਦੂਰਾਂ ਨੂੰ, ਮਜ਼ਦੂਰਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਕੁਝ ਲੋਕ ਪੱਖੀ ਜਥੇਬੰਦੀਆਂ ਨੇ ਫੈਕਟਰੀ ਘੇਰ ਲਈ ਹੈ। ਦੱਸਿਆ ਇਹ ਜਾ ਰਿਹਾ ਕਿ ਜਦੋਂ ਗੱਦਿਆਂ ਵਾਲੀ ਫੈਕਟਰੀ ਨੂੰ ਭਿਆਨਕ ਅੱਗ ਲੱਗੀ ਤਾਂ ਅੱਗ ਲੱਗਣ ਕਾਰਨ ਫੈਕਟਰੀ ਦਾ ਇੱਕ ਸ਼ੈੱਡ ਡਿੱਗ ਪਿਆ ਤੇ ਮਜ਼ਦੂਰ ਉੱਥੇ ਜਿਹੜੇ ਕੰਮ ਕਰਦੇ ਸੀ ਉਹ ਵਿੱਚੇ ਹੀ ਝੁਲਸ ਗਏ, ਜਿਨ੍ਹਾਂ ਦੀ ਮੌਤ ਹੋ ਗਈ। ਇਹ ਵੀ ਦੱਸਿਆ ਜਾ ਰਿਹਾ ਕਿ ਅੱਗ ਇੰਨੀ ਭਿਆਨਕ ਸੀ, ਉੱਥੇ ਬਹੁਤ ਸਾਰੀਆਂ ਫਾਇਰ ਬ੍ਰਿਗੇਡ ਆ ਗਈਆਂ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਕੁ ਫਾਇਰ ਬ੍ਰਿਗੇਡ ਅੱਗ ਤੇ ਕਾਬੂ ਪਾਉਣ ਵਾਸਤੇ ਹਰਿਆਣਾ ਤੋਂ ਵੀ ਮੰਗਾਈਆਂ, ਪਰ ਅੱਗ ਤੇ ਕਾਬੂ ਨਹੀਂ ਪੈ ਰਿਹਾ ਸੀ। ਫੈਕਟਰੀ ਵਿੱਚ ਅੱਗ ਕਿਉਂ ਲੱਗੀ, ਕਿਵੇਂ ਲੱਗੀ, ਇਹਦਾ ਪੁਖਤਾ ਕਾਰਨ ਤਾਂ ਹਲੇ ਕੋਈ ਸਾਹਮਣੇ ਨਹੀਂ ਆਇਆ, ਪਰ ਆਸ਼ੰਕਾ ਇਹ ਜਤਾਇਆ ਜਾ ਰਿਹਾ ਕਿ ਸ਼ਾਰਟ ਸਰਕਟ ਹੋਣ ਕਾਰਨ ਇਸ ਫੈਕਟਰੀ ਵਿੱਚ ਅੱਗ ਲੱਗੀ ਤੇ ਅੱਗ ਇੰਨਾ ਭਿਆਨਕ ਰੂਪ ਧਾਰਨ ਕਰ ਗਈ ਕਿ ਉਹਨੂੰ ਕਾਬੂ ਕਰਨਾ ਮੁਸ਼ਕਲ ਹੋ ਗਿਆ, ਕਿਉਂਕਿ ਫੈਕਟਰੀ ਵਿੱਚ ਜਿੰਨਾ ਮਟੀਰੀਅਲ ਸੀ ਉਹ ਸਾਰਾ ਗੱਦਿਆਂ ਨੂੰ ਬਣਾਉਣ ਵਾਲਾ ਸੀ ਤੇ ਜਿਹੜਾ ਜਲਨਸ਼ੀਲ ਸੀ, ਜਿਹਦੇ ਤੇ ਕਾਬੂ ਪਾਉਣਾ ਔਖਾ ਹੋ ਗਿਆ। ਅੱਗ ਥੋੜ੍ਹੇ ਥੋੜ੍ਹੇ ਨਾਲ ਵੱਧਦੀ ਵੱਧਦੀ ਬਹੁਤ ਜ਼ਿਆਦਾ ਭਿਆਨਕ ਰੂਪ ਬਹੁਤ ਜਲਦੀ ਧਾਰ ਗਈ, ਜਿਹਦੇ ਤੇ ਇੰਨੀਆਂ ਫਾਇਰ ਬ੍ਰਿਗੇਡਾਂ ਜਿਹੜੀਆਂ ਪੂਰੇ ਪੰਜਾਬ ਵਿੱਚੋਂ ਮੰਗਾਈਆਂ ਗਈਆਂ ਤੇ ਹਰਿਆਣੇ ਤੋਂ ਵੀ ਮੰਗਾਈਆਂ ਗਈਆਂ, ਪਰ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ, ਜਿਹਦੇ ਕਾਰਨ 3 ਮਜ਼ਦੂਰ ਜਿਹੜੇ ਉਹਦੇ ਵਿੱਚ ਹੀ ਮੱਚ ਗਏ ਤੇ ਉਹਨਾਂ ਤਿੰਨਾਂ ਮਜ਼ਦੂਰਾਂ ਦੀ ਮੌਤ ਹੋ ਗਈ। ਲੋਕਾਂ ਦਾ ਕਹਿਣਾ ਕਿ ਆਏ ਦਿਨ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਦੇ ਕਿਸੇ ਫੈਕਟਰੀ ਵਿੱਚ ਅੱਗ ਲੱਗ ਜਾਂਦੀ, ਕਦੇ ਕਿਸੇ ਫੈਕਟਰੀ ਵਿੱਚ ਅੱਗ ਲੱਗ ਜਾਂਦੀ ਹੈ। ਪਿਛਲੇ ਦਿਨੀ ਖਬਰ ਆਈ ਸੀ ਕਿ ਪਟਾਕਿਆਂ ਵਾਲੀ ਫੈਕਟਰੀ ਵਿੱਚ ਅੱਗ ਲੱਗ ਗਈ ਤੇ ਅਜਿਹੇ ਵਿੱਚ ਜੇ ਕਿਸੇ ਦਾ ਨੁਕਸਾਨ ਹੁੰਦਾ ਤਾਂ ਉੱਥੇ ਕੰਮ ਕਰਦੇ ਜਿਹੜੇ ਵਰਕਰ ਹੁੰਦੇ ਆ, ਜਿਹੜੇ ਮਜ਼ਦੂਰ ਹੁੰਦੇ ਆ, ਉਹਨਾਂ ਦਾ ਹੁੰਦਾ, ਕਿਉਂਕਿ ਬਹੁਤ ਥਾਵਾਂ ਤੇ ਅਜਿਹਾ ਹੋ ਚੁੱਕਾ ਕਿ ਅਜਿਹੀਆਂ ਫੈਕਟਰੀਆਂ ਕਾਰਖਾਨਿਆਂ ਵਿੱਚ ਜਿੱਥੇ ਭਿਆਨਕ ਅੱਗ ਲੱਗੀ ਤੇ ਉੱਥੇ ਮਜ਼ਦੂਰਾਂ ਦੀ ਮੌਤ ਹੋਈ। ਲੋਕਾਂ ਦਾ ਇਹ ਵੀ ਕਹਿਣਾ ਕਿ ਜਦੋਂ ਫੈਕਟਰੀ ਮਾਲਕਾਂ ਨੂੰ ਪਤਾ ਹੁੰਦਾ ਕਿ ਅਸੀਂ ਆਪਣੀ ਫੈਕਟਰੀ ਵਿੱਚ ਜਲਨਸ਼ੀਲ ਪਦਾਰਥਾਂ ਦਾ ਪ੍ਰਯੋਗ ਕਰ ਰਹੇ ਹਾਂ ਜਿਨ੍ਹਾਂ ਨੂੰ ਭਿਆਨਕ ਅੱਗ ਲੱਗ ਸਕਦੀ ਹੈ, ਤਾਂ ਫਿਰ ਉਹ ਆਪਣੀਆਂ ਫੈਕਟਰੀਆਂ ਵਿੱਚ ਅੱਗ ਬੁਝਾਊ ਯੰਤਰਾਂ ਦਾ ਪੁਖਤਾ ਪ੍ਰਬੰਧ ਕਿਉਂ ਨਹੀਂ ਕਰਦੇ? ਸ਼ਾਰਟ ਸਰਕਟ ਜਾਂ ਹੋਰ ਇੱਦਾਂ ਦੇ ਕਾਰਨਾਂ ਕਰਕੇ ਅੱਗ ਨਾ ਲੱਗੇ। ਤੇ ਜੇ ਇਹਦੇ ਵਿੱਚ ਸਭ ਤੋਂ ਵੱਧ ਕਿਸੇ ਦਾ ਨੁਕਸਾਨ ਹੁੰਦਾ ਤਾਂ ਉਹ ਹੁੰਦਾ ਮਜ਼ਦੂਰਾਂ ਦਾ, ਜਿਹੜੇ ਉਹਨਾਂ ਫੈਕਟਰੀਆਂ ਵਿੱਚ, ਕਾਰਖਾਨਿਆਂ ਵਿੱਚ ਕੰਮ ਕਰ ਰਹੇ ਹੁੰਦੇ ਆ, ਜਿੱਥੇ ਅਜਿਹੀਆਂ ਘਟਨਾਵਾਂ ਵਾਪਰਦੀਆਂ, ਜਿੱਥੇ ਕਿਤੇ ਮਸ਼ੀਨਰੀ ਮਾੜੀ ਕਿਸਮ ਦੀ ਹੁੰਦੀ ਆ, ਜਿਹਦੇ ਕਰਕੇ ਉਹ ਟੁੱਟ ਕੇ ਮਜ਼ਦੂਰਾਂ ਦਾ ਕੋਈ ਨੁਕਸਾਨ, ਜਾਨੀ ਨੁਕਸਾਨ ਹੁੰਦਾ, ਤੇ ਜਾਂ ਅਜਿਹੀਆਂ ਅੱਗਾਂ ਲੱਗ ਕੇ ਮਜ਼ਦੂਰਾਂ ਦਾ ਕੋਈ ਜਾਨੀ ਨੁਕਸਾਨ ਹੁੰਦਾ, ਜਾਂ ਮਜ਼ਦੂਰਾਂ ਦਾ ਨੁਕਸਾਨ ਹੁੰਦਾ ਜਾਂ ਉਹਨਾਂ ਦੇ ਪਰਿਵਾਰਾਂ ਦਾ ਨੁਕਸਾਨ ਹੁੰਦਾ, ਬਾਅਦ ਵਿੱਚ ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਰਹਿੰਦਾ। ਤੇ ਇੱਕ ਗੱਲ ਹੋਰ, ਜਦੋਂ ਅਜਿਹੀਆਂ ਘਟਨਾਵਾਂ ਵਿੱਚ ਮਜ਼ਦੂਰਾਂ ਦੀ ਮੌਤ ਹੋ ਜਾਂਦੀ ਆ ਤੇ ਉਹਨਾਂ ਦੀਆਂ ਖਬਰਾਂ, ਉਹਨਾਂ ਦੀ ਚਰਚਾ, ਉਹਨਾਂ ਦੀ ਮੌਤ ਦੀ ਚਰਚਾ ਵੀ ਬਹੁਤ ਘੱਟ ਹੁੰਦੀ ਆ, ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਹੁਣ ਵੀ ਤਿੰਨਾਂ ਮਜ਼ਦੂਰਾਂ ਦੀ ਮੌਤ ਹੋਈ ਆ ਤੇ ਉਹਨਾਂ ਦੀ ਜਿਹੜੀ ਖਬਰ ਆ ਸੋਸ਼ਲ ਮੀਡੀਆ ਤੇ, ਦੂਸਰੇ ਮੀਡੀਆ ਤੇ ਬਹੁਤ ਘੱਟ ਦਿਖਾਈ ਜਾ ਰਹੀ ਆ, ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਦੇਖੋ ਇੱਥੇ ਹੁੰਦਾ ਕੀ ਆ, ਜੇ ਕੋਈ ਫਿਲਮੀ ਐਕਟਰ, ਕੋਈ ਹੀਰੋ, ਕੋਈ ਹੋਰ ਮਸ਼ਹੂਰ ਬੰਦਾ, ਉਹਦਾ ਕੋਈ ਪੈਰ ਵੀ ਦੁਖੇ ਨਾ, ਤੇ ਸਾਰੇ ਮੀਡੀਆ ਵਿੱਚ ਚਰਚਾ ਹੁੰਦੀ ਆ ਕਿ ਫਲਾਨੇ ਬੰਦੇ ਦਾ ਪੈਰ ਦੁਖਿਆ। ਜੇ ਕਿਸੇ ਨੂੰ ਛਿੱਕਾਂ ਲੱਗ ਜਾਣ ਤਾਂ ਸਾਰਾ ਦਿਨ ਉਹੀ ਦਿਖਾਈ ਜਾਂਦੇ ਆ ਕਿ ਉਹਨੂੰ ਛਿੱਕਾਂ ਲੱਗ ਗਈਆਂ ਜੀ, ਉਹ ਹੁਣ ਹੌਸਪੀਟਲ 'ਚ ਗਿਆ, ਹੁਣ ਉਹ ਬੈੱਡ 'ਤੇ ਪੈ ਗਿਆ, ਹੁਣ ਉਹਨੂੰ ਐਂ ਹੋ ਗਿਆ, ਹੁਣ ਉਹਨੂੰ ਜੋ ਹੋ ਗਿਆ। ਮਤਲਬ ਲਗਾਤਾਰ ਲਗਾਤਾਰ ਇਹੋ ਜਿਹੇ ਵੱਡੇ ਜਿਹੜੇ ਹੀਰੋ ਹੁੰਦੇ ਆ, ਉਹਨਾਂ ਦੀ ਕਵਰੇਜ ਕਰਦੇ ਰਹਿੰਦੇ, ਤੇ ਜਿਹੜੇ ਗਰੀਬ ਗੁਰਬੇ ਹੁੰਦੇ ਆ, ਉਹਨਾਂ ਨੂੰ ਕੋਈ ਪੁੱਛਦਾ ਤੱਕ ਨਹੀਂ। ਉਹਦੀ ਮੌਤ ਤੇ ਵੀ ਇਵੇਂ ਸਮਝਿਆ ਜਾਂਦਾ ਜਿਵੇਂ ਕੁਝ ਹੋਇਆ ਹੀ ਨਹੀਂ। ਤੇ ਜੇ ਫਿਲਮੀ ਐਕਟਰ ਕਿਤੇ ਘੁੰਮਣ ਜਾਂਦੇ ਆ, ਉਹਨਾਂ ਦੇ ਘੁੰਮਣ ਦੀਆਂ ਤਸਵੀਰਾਂ ਵੀ ਜੀ ਉਹ ਘੁੰਮਣ ਗਏ ਆ, ਫਲਾਨੀ ਥਾਂ 'ਤੇ ਆ, ਉਹਨਾਂ ਨੇ ਇਹ ਪੋਜ ਵਿੱਚ ਫੋਟੋ ਦਿੱਤੀ ਆ, ਉਹਨਾਂ ਨੇ ਅੱਜ ਆਹ ਪਹਿਨਿਆ, ਅੱਜ ਉਹ ਫਲਾਨੇ ਰੈਸਟੋਰੈਂਟ ਵਿੱਚ ਖਾ ਰਹੇ ਆ, ਯੇ ਹੈ ਵੋ ਹੈ, ਫਲਾਨੀ ਹੀਰੋਇਨ ਦੇ ਬੱਚਾ ਹੋਣ ਵਾਲਾ, ਉਹ ਹੁਣ ਇਸ ਹਾਲਤ ਵਿੱਚ ਆ, ਉਹ ਹੁਣ ਹੌਸਪੀਟਲ ਜਾ ਰਹੇ ਆ, ਉਹਨਾਂ ਦੇ ਘਰ ਬੱਚਾ ਹੋ ਗਿਆ, ਫਿਰ ਉਹਨਾਂ ਨੇ ਉਹਦਾ ਆਹ ਨਾਮ ਰੱਖ ਲਿਆ। ਮਤਲਬ ਗੈਰ ਜ਼ਰੂਰੀ ਗੱਲਾਂ ਜਿਨ੍ਹਾਂ ਦੀ ਜ਼ਰੂਰਤ ਹੀ ਨਹੀਂ। ਤੇ ਜਿਹੜੇ ਵਿਚਾਰੇ ਮਜ਼ਦੂਰ ਹੁੰਦੇ ਨੇ, ਜਿਹੜੇ ਇਸ ਧਰਤੀ ਤੇ ਹਰ ਚੀਜ਼ ਪੈਦਾ ਕਰਨ ਵਾਲੇ ਨੇ, ਚਾਹੇ ਉਹ ਅੰਨ ਪੈਦਾ ਕਰਨਾ ਤਾਂ ਵੀ ਮਜ਼ਦੂਰਾਂ ਦੀ ਮਦਦ ਤੋਂ ਬਿਨਾਂ ਅਸੀਂ ਅੰਨ ਨਹੀਂ ਪੈਦਾ ਕਰ ਸਕਦੇ। ਜੇ ਕੋਈ ਫੈਕਟਰੀਆਂ ਵਿੱਚ ਕੰਮ ਆ ਤਾਂ ਵੀ ਵੱਡੀ ਗਿਣਤੀ ਮਜ਼ਦੂਰ, ਮਜ਼ਦੂਰ ਹੀ, ਮਤਲਬ ਉੱਥੇ ਜੋ ਵੀ ਬਣਾਉਂਦੇ ਆ ਫੈਕਟਰੀਆਂ ਵਿੱਚ, ਸੂਈ ਤੋਂ ਲੈ ਕੇ ਜਹਾਜ਼ ਤੱਕ ਜੋ ਵੀ ਬਣਾਉਂਦੇ ਆ, ਉਹ ਮਜ਼ਦੂਰ ਬਣਾਉਂਦੇ ਆ। ਤੇ ਉਹਨਾਂ ਮਜ਼ਦੂਰਾਂ ਨੇ ਜੋ ਸਾਨੂੰ ਸਭ ਕੁਝ ਦਿੰਦੇ ਆ, ਜੋ ਸਭ ਕੁਝ ਬਣਾਉਂਦੇ ਆ, ਜਿਨ੍ਹਾਂ ਦੇ ਹੱਥਾਂ ਦੀ ਕਿਰਤ ਹੁੰਦੀ ਆ ਹਰ ਚੀਜ਼, ਉਹਨਾਂ ਨੂੰ ਅਸੀਂ ਐਂ ਸਮਝ ਲੈਂਦੇ ਹਾਂ, ਉਹਨਾਂ ਦੀ ਮੌਤ ਨੂੰ ਵੀ ਅਸੀਂ ਐਂ ਸਮਝ ਲੈਂਦੇ ਹਾਂ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਕਿਉਂਕਿ ਪਿਛਲੇ ਦਿਨੀਂ ਵੀ ਇੱਕ ਘਟਨਾ ਵਾਪਰੀ, ਵਿਚਾਰੇ ਮਨਰੇਗਾ ਮਜ਼ਦੂਰ ਕੰਮ ਕਰ ਰਹੇ ਸੀ ਤੇ ਉਹਨਾਂ ਉੱਪਰ ਲਿਆ ਕੇ ਕਿਸੇ ਨੇ ਟਰੱਕ ਚੜ੍ਹਾ ਤਾ ਤੇ ਉਹ ਉੱਥੇ ਚਾਰ ਮਜ਼ਦੂਰਾਂ ਦੀ ਮੌਤ ਹੋ ਗਈ। ਤੇ ਪਤਾ ਨਹੀਂ ਉਹਨਾਂ ਦੀ ਕੋਈ ਸੁਣਵਾਈ ਹੋਣੀ ਆ ਕਿ ਨਹੀਂ ਹੋਣੀ, ਕਿਉਂਕਿ ਉੱਥੇ ਤਾਂ ਅਗਲਿਆਂ ਦੇ ਚਾਰ ਘਰ ਉੱਜੜ ਗਏ ਤੇ ਇੱਥੇ ਵਿਚਾਰੇ ਅੱਗ ਵਿੱਚ ਝੁਲਸ ਕੇ ਜਿਹੜੇ ਮਜ਼ਦੂਰ ਮਰ ਗਏ, ਤਿੰਨ ਘਰ ਉੱਥੇ ਉੱਜੜ ਗਏ ਆ। ਤੇ ਆਏ ਦਿਨ ਇਹ ਘਟਨਾਵਾਂ ਵਾਪਰਦੀਆਂ ਹੀ ਰਹਿੰਦੀਆਂ। ਸਰਕਾਰ ਨੂੰ ਵੀ ਚਾਹੀਦਾ ਕਿ ਸਰਕਾਰ ਇਸ ਪਾਸੇ ਧਿਆਨ ਦੇਵੇ ਤੇ ਜਿਹੜੇ ਫੈਕਟਰੀ ਮਾਲਕ ਆ, ਉਹਨਾਂ ਨੂੰ ਸਖਤ ਹਦਾਇਤਾਂ ਕਰੇ ਕਿ ਜਿਹੜੀਆਂ ਫੈਕਟਰੀਆਂ ਦੀ ਮੁਰੰਮਤ ਹੋਣ ਵਾਲੀ ਆ, ਪੁਰਾਣੇ ਕਾਰਖਾਨੇ ਫੈਕਟਰੀਆਂ ਨੇ, ਉਹਨਾਂ ਦੀ ਮੁਰੰਮਤ ਕਰਾਵੇ, ਤਾਂ ਕਿ ਜਿਹੜੀਆਂ ਸ਼ਾਰਟ ਸਰਕਟ ਜਾਂ ਇੱਦਾਂ ਦੀਆਂ ਹੋਰ ਘਟਨਾਵਾਂ ਵਾਪਰਦੀਆਂ ਨੇ, ਮਸ਼ੀਨਾਂ ਟੁੱਟਣ ਨਾਲ ਮਜ਼ਦੂਰਾਂ ਦੀ ਮੌਤ ਜਾਂ ਇੱਦਾਂ ਦੀਆਂ ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਤੋਂ ਰੋਕਿਆ ਜਾ ਸਕੇ। ਤੇ ਮਜ਼ਦੂਰਾਂ ਦੀ ਸੇਫਟੀ ਵਾਸਤੇ ਉਹਨਾਂ ਨੂੰ ਸੇਫਟੀ ਕਿੱਟਾਂ ਮੁਹੱਈਆ ਕਰਾਉਣ ਜਿਹੜੇ ਕਾਰਖਾਨੇ ਫੈਕਟਰੀਆਂ ਦੇ ਮਾਲਕ ਆ, ਤਾਂ ਕਿ ਜਿਹੜੀ ਮਜ਼ਦੂਰਾਂ ਦੀ ਜ਼ਿੰਦਗੀ ਆ ਉਹਨੂੰ ਸੁਰੱਖਿਅਤ ਕੀਤਾ ਜਾ ਸਕੇ, ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ, ਇਹਨਾਂ ਘਟਨਾਵਾਂ ਨੂੰ ਘਟਾਇਆ ਜਾ ਸਕੇ। ਇਹ ਬੇਹੱਦ ਦੁਖਦਾਇਕ ਘਟਨਾ ਵਾਪਰੀ ਬਠਿੰਡਾ ਦੇ ਗਹਿਰੀ ਵਿੱਚ ਕਿ ਗੱਦਾ ਫੈਕਟਰੀ ਵਿੱਚ ਕੰਮ ਕਰਦੇ ਮਜ਼ਦੂਰ ਉੱਥੇ ਗੱਦਾ ਫੈਕਟਰੀ ਵਿੱਚ ਭਿਆਨਕ ਅੱਗ ਲੱਗਣ ਕਾਰਨ ਪੂਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ। ਹੁਣ ਦੇਖੋ, ਉਹਨਾਂ ਵਿਚਾਰਿਆਂ ਦੇ ਪਰਿਵਾਰ ਜਿਹੜੇ ਉਮੀਦਾਂ ਲਾ ਕੇ ਬੈਠੇ ਸੀ ਕਿ ਸਾਡੇ ਘਰ ਦੇ ਕੁਝ ਨਾ ਕੁਝ ਸਾਡੇ ਵਾਸਤੇ ਰੋਟੀ ਕਮਾ ਕੇ ਲੈ ਕੇ ਆਉਣਗੇ, ਜਿਹੜੇ ਵਿਚਾਰੇ ਉੱਥੇ ਰੋਟੀ ਦਾ ਹੀਲਾ ਕਰਨ ਗਏ ਸੀ ਤੇ ਸਦਾ ਦੀ ਨੀਂਦ ਸੌਂ ਗਏ, ਉਹਨਾਂ ਦੇ ਪਰਿਵਾਰਾਂ ਦਾ ਬਣੂਗਾ ਕੀ? ਉਹਨਾਂ ਦੇ ਪਰਿਵਾਰਾਂ ਦੀ ਇਸ ਵਕਤ ਕੀ ਹਾਲਤ ਹੋਵੇਗੀ, ਇਹ ਤਾਂ ਉਹਨਾਂ ਦੇ ਪਰਿਵਾਰ ਹੀ ਜਾਣਦੇ ਆ। ਤੇ ਸਾਨੂੰ ਵੀ ਅਜਿਹੇ ਪਰਿਵਾਰਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ।